ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਲੌਗ ਬਣਾਉਣ ਲੱਗੇ ਆਂ। ਬਲੌਗ ਆਪਾਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਵੀ ਸ਼ਹੀਦੀ ਦਿਹਾੜੇ ਦਿਨ ਚੱਲ ਰਹੇ ਸੀ, ਛੋਟੇ ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਸੀਗੇ, ਉਹਦੇ ਕਰਕੇ ਆਪਾਂ ਬਲੌਗ ਕੋਈ ਵੀ ਬਣਾਇਆ ਨਹੀਂ ਹੈਗਾ ਤੇ ਚੰਗਾ ਵੀ ਨਹੀਂ ਲੱਗਦਾ।
ਸੱਜੀ।
ਤੇ ਅੱਜ ਆਪਾਂ ਬਲੌਗ ਬਣਾਉਣ ਲੱਗੇ ਆਂ।
ਹਾਂਜੀ।
ਇਹ ਵੀ ਗਏ ਹੋਏ ਸੀਗੇ, ਰਮਨੀਤ ਹੋਰੇ ਆਪਦੇ ਨਾਨਕੇ ਗਿਆ ਸੀ ਰਮਨੀਤ ਛੁੱਟੀਆਂ ਕਰਕੇ, ਤੇ ਆਪਾਂ ਨੂੰ ਛੁੱਟੀਆਂ ਸੀਗੀਆਂ। ਤਿੰਨ ਦਿਨ ਆਪਾਂ ਸਕੂਲ ਗਏ ਸੀਗੇ, ਤਿੰਨ ਦਿਨ ਆਪਾਂ ਨੂੰ ਵੀ ਛੁੱਟੀਆਂ ਸੀਗੀਆਂ ਤੇ ਕੱਲ ਨੂੰ ਸੰਡੇ ਆ ਗਿਆ।
ਸਾਈਕਲ ਚਲਾਵਾਂਗੇ।
ਤੇ ਅੱਜ ਆਪਾਂ ਵਲੌਗ ਬਣਾਉਣ ਲੱਗੇ। ਅੱਜ ਇਹਨਾਂ ਨੂੰ ਮੈਂ ਰਮਨੀਤ ਹੋਰਾਂ ਨੂੰ ਲੈ ਕੇ ਆਇਆ ਸੀਗਾ। ਇਹ ਨਾਨਕੇ ਵਗ ਗਿਆ ਸੀ ਰਮਨੀਤ। ਹਾਂ ਪੁੱਤ, ਕਿੱਥੇ ਵਗ ਗਿਆ ਸੀ ਤੂੰ?
ਨਾਨਕੀ।
ਹਾਂ, ਤੇ ਰਮਨੀਤ ਕਿੱਥੇ ਵਗ ਗਿਆ ਸੀ ਪੁੱਤ ਤੂੰ?
ਮੈਂ ਸਾਈਕਲ ਚਲਾਈ ਜਾਂਦਾ। ਨਾਨਕੀ।
ਨਾਨਕੇ ਵਗ ਗਿਆ ਸੀ। ਤੇਰਾ ਜੀ ਲੱਗ ਗਿਆ ਸੀ ਪਾਪਾ ਬਿਨਾਂ? ਮੈਂ ਇਹਨਾਂ ਕੋਲੇ ਰਾਤ ਗਿਆ ਸੀ ਤੇ ਮੈਂ ਮੋਟਰਸਾਈਕਲ ਤੇ ਵਗ ਗਿਆ ਸੀ ਰਾਤ ਇਹਨਾਂ ਨੂੰ ਲੈਣ, ਪਰ ਮੋਟਰਸਾਈਕਲ ਤੇ ਠੰਡ ਬਾਹਲੀ ਸੀ। ਮੈਂ ਵੀ ਉੱਥੇ ਰਾਤ ਕੱਟੀ ਸੀ ਇੱਕ, ਤੇ ਮੋਟਰਸਾਈਕਲ ਤੇ ਠੰਡ ਬਾਹਲੀ ਸੀ, ਫਿਰ ਮੈਂ ਇਹਨਾਂ ਨੂੰ ਬੱਸ ਤੇ ਚੜਾਤਾ ਸੀਗਾ। ਤੇ
ਡੈਡੀ ਜੀ, ਜਿਵੇਂ ਬੱਸ ਰੁਕੀ ਜਾਂਦੀ ਹੈ ਨਾ, ਹਨਾ, ਸਾਹਿਬਜ਼ਾਦ ਸਾਹਿਬਜ਼ਾਦੇ ਮਿਲੇ ਸੀ ਦੋ, ਹਨਾ, ਬਾਬਾ ਜੀ ਨੇ ਚਿੰਬੜੀਆਂ ਆ ਆ ਕਰੀ ਬੈਠੇ ਸੀ ਇੱਕ।
ਹਾਂ, ਅੱਛਾ, ਫੋਟੋ ਵੇਖੀ ਸੀ ਤੁਸੀਂ ਸਾਹਿਬਜ਼ਾਦਿਆਂ ਦੀ, ਬਾਬਾ ਬਾਬਾ ਜੀ ਦੀ?
ਇੱਕ ਆ ਕਰੀ ਬੈਠਾ ਸੀ ਤੇ ਬਾਬਾ ਜੀ ਦੇ ਇੱਕ ਐ ਖੜਾ ਹੋ ਕੇ ਬੈਠਾ ਸੀ।
ਹੂੰ, ਹਾਂਜੀ,
ਦੋ ਪੀੜੀਆਂ ਸੀ ਉਹਨਾਂ ਉਹਨਾਂ ਕੇ।
ਕਿੰਨੇ ਲੰਗਰ ਸੀ ਹਨਾ। ਤੇ ਇਹਨਾਂ ਨੂੰ ਮੈਂ ਅੱਜ ਲੈ ਕੇ ਆਇਆਗਾ। ਮੈਂ ਮੋਟਰਸਾਈਕਲ ਤੇ ਆ ਗਿਆ ਸੀ, ਇਹਨਾਂ ਨੂੰ ਬੱਸ ਤੇ ਚੜਾਤਾ ਸੀ, ਠੰਡ ਬਾਹਲੀ ਸੀਗੀ ਉਹਦੇ ਕਰਕੇ। ਤੇ ਇੱਕ ਕੱਲ ਆਪਣਾ ਜਾਂਦੇ ਹੋਏ ਨਾ, ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆਪਾਂ ਲਾਈਟਾਂ ਉਹ ਕਰੀਆਂ ਸੀ ਨਾ, ਲਾਈਟਾਂ ਲੱਗੀਆਂ ਹੋਈਆਂ ਸੀਗੀਆਂ ਮੋਟਰਸਾਈਕਲ ਤੇ ਨੀਲੀਆਂ ਜੀਆਂ, ਉਹਦੇ ਕਰਕੇ ਨਾ ਆਪਣਾ ਚਲਾਨ ਕੱਟਿਆ ਗਿਆ ਕੱਲ। ਤੇ Mansa ਹਨੇਰਾ ਹੋ ਗਿਆ ਸੀ ਮੈਨੂੰ ਜਾਂਦੇ ਨੂੰ, ਠੰਡ ਸੀ ਜ਼ਿਆਦੇ, ਮੈਂ ਕੱਲਾ ਕਰਕੇ ਉਲਝ ਜੇ ਗਿਆ, ਠੰਡ ਸੀ ਬਾਹਲੀ। ਮੋੜ police ਵਾਲਾ ਜਾਣ ਕੇ ਲੁਕਿਆ ਖੜਾ ਸੀ, ਮੂਹਰੇ ਹੋ ਗਿਆ ਤੇ ਆਪਣਾ ਚਲਾਨ ਕੱਟਿਆ ਗਿਆ। ਖੜ ਜਾ ਪੁੱਤ ਇੱਕ ਮਿੰਟ। ਇੱਕ ਤਾਂ ਆਪਣਾ ਕੱਟਿਆ ਗਿਆ, ਮੇਰੇ ਕੋਲ ਟਾਈਮ ਘੱਟ ਸੀ, ਮੈਂ ਲੇਟ ਹੋ ਗਿਆ ਜੀ, ਉਹਦੇ ਕਰਕੇ ਮੈਂ ਨੰਬਰ ਪਲੇਟਾਂ ਲਾਉਣੀਆਂ ਭੁੱਲ ਗਿਆ। ਇੱਕ ਤਾਂ ਆਪਣਾ ਉਹਦਾ ਉਹਦਾ ਕੱਟਿਆ ਗਿਆ ਨੰਬਰ ਪਲੇਟ ਦਾ, ਤੇ ਇੱਕ ਆਪਣਾ ਲਾਈਟ ਦਾ, ਜਿਹੜੀਆਂ ਆਪਾਂ ਲਾਈਟਾਂ ਲਾਈਆਂ ਸੀ ਲਾਲ ਪੀਲੀਆਂ ਜੀਆਂ। ਚਲੋ ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਕਿਹਾ ਸੀ ਵੀ ਆਪਾਂ police ਵਾਲਿਆਂ ਦੇ ਤੇ ਮਾਸਟਰ ਦਾ ਤੇ ਮਾਂ ਪਿਓ ਦਾ ਕਾਹਦਾ ਗੁੱਸਾ ਹਨਾ, ਤਿੰਨੇ ਚੀਜ਼ਾਂ ਦਾ। ਤੇ ਆਪਾਂ ਮੈਂ ਉਹਨਾਂ ਨੂੰ ਕਿਹਾ ਸੀ ਵੀ ਨਗਦੀ ਭਰ ਦੇਣੇ ਜੀ, ਕਿੰਨਾ ਭਰਾਉਣੇ ਹੋ। ਉਹਨਾਂ ਨੇ ਭਰਾਇਆ ਨਹੀਂ ਹੈਗਾ ਨਗਦ, ਤੇ ਫਿਰ ਆਪਾਂ ਕੋਡ ਦਾ ਗਾ
ਡੈਡੀ, ਮੈਨੂੰ ਪੈਸੇ ਦੇ ਦਿਓ, ਮੈंने ਥੱਲੇ ਚ ਪਾਉਣੇ ਆ।
ਆਹ ਲੈ ਲਓ, ਲੈ ਲਓ।
ਆਹ
ਕਹਿੰਦਾ ਗੱਲੇ ਚ ਪਾਉਣੇ ਆ, ਪਾ ਦੋ। ਖੜ ਜਾ, ਮੈਂ ਦੇ ਦੂੰ ਕੱਢ ਕੇ ਗੱਲਾ ਤੁਹਾਨੂੰ। ਖੜ ਜਾ ਪੁੱਤ, ਇੱਥੇ ਉਹ ਆ, ਪਹਿਲਾਂ ਉਹਦੇ ਕੋਲੇ ਰੱਖੋ ਇਹਨੂੰ ਜੇਬ ਚ ਪਾ ਕੇ। ਤੇ ਫਿਰ ਆਪਾਂ ਕਟਵਾ ਲਿਆ। ਚਲੋ ਆਪਾਂ ਅਹ, ਅਹ, ਪਹਿਲੇ ਮਹੀਨੇ ਆਹ ਮਤਲਬ ਅਗਲੇ ਸਾਲ ਮੰਨ ਲਓ ਆਹ ਨਵੇਂ ਸਾਲ ਤੇ ਪਹਿਲੇ ਮਹੀਨੇ ਦੀ ਸੋਲਾਂ ਤਰੀਕ ਦਾ ਚਲਾਨ ਆਪਣਾ ਭਰ ਆਵਾਂਗੇ ਜਾ ਕੇ ਕੋਰਟ 'ਚ। ਇੰਨਾ ਕੁ ਤਾਂ ਹੋਣਾ ਵੀ ਚਾਹੀਦਾ, ਪਤਾ ਲੱਗ ਜਾਂਦਾ ਬੰਦੇ ਨੂੰ। ਤੇ police ਆਹ ਲਾਈਟਾਂ ਲੁੱਟਾਂ ਫਿਰ ਉਹਨਾਂ ਨੇ ਲਾਤੀਆਂ ਸੀ ਆਪੀ, ਹਾਰਨ ਲਾਇਆ ਸੀ ਜਿਹੜਾ ਉਹ ਵੀ ਲਾਤਾ। ਹੁਣ ਆਪਾਂ ਇਹ ਤੇ ਲਾਉਂਦੇ ਨਹੀਂ, ਸਿੰਪਲ ਹੀ ਰੱਖਾਂਗੇ ਇਹਨੂੰ।
ਲੱਤ
ਵੈਸੇ ਆਪਾਂ ਮੈਂ ਲਾਉਣੀਆਂ ਸੀ, ਇਹ ਚਲਾਨ ਹੋਣਾ ਸੀ, ਚਲੋ ਕੋਈ ਗੱਲ ਨਹੀਂ।
ਪੀ ਪੀ ਤਾਂ ਚੱਲਦੀ ਐ।
ਮੈਨੂੰ ਵਧੀਆ ਨਹੀਂ ਲੱਗਿਆ ਉਹ ਤੋਂ ਬਾਅਦ ਦੋ ਕੁ ਦਿਨ ਹੀ ਸ਼ੌਂਕ ਹੁੰਦਾ, ਤੁਹਾਨੂੰ ਦੱਸਿਆ ਸੀ ਇਹਦਾ।
ਇਹ ਚੱਲਦੀ ਨਹੀਂ, ਨਹੀਂ ਚੱਲਦੀ ਨਹੀਂ।
ਤੇ
ਆਹ
ਉਹ ਤਾਂ ਪੁ- ਲਾ police ਵਾਲਿਆਂ ਨੇ ਲਾ ਲਿਆ ਪੁੱਤ ਰਾਤ।
ਲਾ ਕੇ ਵੀ ਖਰਾਬ ਹੋ ਗਈ, ਪਾਪੇ ਦੀ ਵੀ ਖਰਾਬ ਹੋਈ ਪਈ ਆ।
ਹੂੰ ਹਾਂਜੀ।
ਕਿਉਂ ਜਿਹੜਾ ਆਪਦਾ ਸੀ ਮੋਟਰਸਾਈਕਲ ਵਾਲਾ,
ਡੈਡੀ, ਆ ਵੀ ਖਰਾਬ ਹੋ ਗਈ ਤਾਂ।
ਜਿਹੜਾ ਆਪਦਾ ਸੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ।
ਡੈਡੀ,
ਹੋਰ
ਤੇ ਆਪਣੇ ਕਾਫੀ ਦਿਨਾਂ ਬਾਅਦ ਮਿਲੇ ਆ ਤੇ ਕਮੈਂਟ 'ਚ ਦੱਸਿਓ ਸਾਰੇ ਜਾਣੇ ਵੀ ਕਿਵੇਂ ਹੋ ਤੁਸੀਂ ਸਾਰੇ, ਠੀਕ ਹੋ?
ਖਾ ਜਾ ਪੁੱਤ।
ਤੇ ਅਸੀਂ ਵੀ ਠੀਕ ਆ। ਤੇ ਤੁਹਾਨੂੰ ਪਤਾ ਹਨਾ ਬਲੌਗ ਬਣਾਇਆ ਨਹੀਂ, ਕਾਫੀ ਦਿਨਾਂ ਹੋ ਗਏ।
ਜਿਹੜੇ ਮੋਟਰਸਾਈਕਲ ਦੇ ਨੀਚੇ ਲੱਗੇ ਹੋਏ ਆ ਨਾ, ਉਹ ਉਹਦਾ ਚੱਲਦੀਆਂ ਨੇ।
ਹੂੰ ਉਹਦੇ ਪੁੱਤ ਸੁੱਚ ਪੱਟ ਦੀ ਦੇਖਾਂਗੇ ਚਲਾ ਕੇ।
ਚੱਲਦੀਆਂ ਨੇ ਤੇ ਚੱਲਦੀਆਂ ਨੇ ਤਾਂ। ਤੇ ਕਾਫੀ ਦਿਨ ਹੋ ਗਏ ਆਪਾਂ ਨੂੰ ਮਿਲਿਆ ਨੂੰ, ਕਿਉਂਕਿ ਬਲੌਗ ਨਹੀਂ ਬਣਾਇਆ ਸੀ। ਸਾਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਸੀ, ਤੁਹਾਨੂੰ ਪਤਾ ਹੀ ਆ ਹਨਾ। ਤੇ ਤਾਂ ਕਰਕੇ ਬਸ ਆਪਾਂ ਉਦੋਂ ਥੋੜਾ ਜਿਹਾ ਵਧੀਆ ਜਿਹਾ ਨਹੀਂ ਲੱਗਦਾ ਹਨਾ ਕੈਮਰੇ ਦੇ ਚੱਕ ਕੇ ਰੱਖਣਾ ਵੀ ਜਦੋਂ ਆਪਾਂ ਨੂੰ ਪਤਾ। ਤੇ ਬਾਕੀ ਹੋਰ ਸੁਣਾਇਓ ਸਾਰੇ ਕਮੈਂਟ ਕਰਕੇ ਵੀ ਕੀ ਹਾਲ ਚਾਲ ਆ। ਵਧੀਆ। ਤੇ ਮੈਂ ਵੀ ਚਲੀ ਗਈ ਸੀ Mansa ਤੇ ਕਿ ਕਾਫੀ ਦਿਨਾਂ ਬਾਅਦ, ਕਿੰਨੇ ਦਿਨ ਲਾ ਕੇ ਆਈ ਆ?
ਤਿੰਨ ਦਿਨ,
ਨਹੀਂ, ਚਾਰ ਚਾਰ ਦਿਨ ਲਾਇਆ ਹੀ, ਅੱਜ ਪੰਜਵੇਂ ਦਿਨ ਵਾਪਸ ਆਏ।
ਚਾਰ, ਇੱਕ ਦਿਨ ਮੇਰਾ ਵੀ ਹੋ ਗਿਆ ਤੁਹਾਡੇ ਨਾਲ ਉੱਥੇ।
ਅੱਜ
ਹਾਂਜੀ,
ਨੀਚੇ ਵਾਲੀਆਂ ਤਾਂ ਚ- ਉਹ ਮੋਟਰਸਾਈਕਲ ਲੱਗੀਆਂ ਹੋਈਆਂ, ਉਹ ਤਾਂ ਚੱਲਦੀਆਂ ਨੇ।
ਇਹ ਪਤਾ ਨਹੀਂ ਲੱਗਿਆ ਪੁੱਤ ਉਹਨਾਂ ਨੂੰ, ਇਹ ਲਾਈਟਾਂ ਦਾ ਪਤਾ ਨਹੀਂ ਲੱਗਿਆ ਉਹਨਾਂ ਨੂੰ, police ਵਾਲਿਆਂ ਨੂੰ। ਇਹ ਰਹਿ ਗਈਆਂ ਕੱਲੀਆਂ।
ਉਹ ਥੱਲੇ ਰਹਿ ਗਈ, ਉਹ ਉੱਪਰ ਮੂਹਰੇ ਰਹਿ ਗਈ।
ਇਹਦਾ ਵੀ ਨਹੀਂ ਪਤਾ ਲੱਗਿਆ, ਇਹਦਾ ਉੱਪਰ ਸੀ ਨਾ ਮੂੰਹ। ਇੱਕ ਆ ਰਹਿ ਗਈ।
ਉਹ ਉਹ ਤਾਂ ਇਹ ਚੱਲਦੀ ਹੈ।
ਹਾਂ, ਚੱਲੀ ਜਾਂਦੇ ਆ ਪੁੱਤ ਇਹ ਤਾਂ। ਤੇ ਆਹ ਲਾਈਟਾਂ ਦਾ ਪਤਾ ਨਹੀਂ ਲੱਗਿਆ ਉਹਨਾਂ ਨੂੰ।
ਡੈਡੀ, ਗੱਲਾਂ ਕਰਕੇ ਦਿਓ, ਮੈਨੂੰ ਪੈਸੇ ਪਾਉਣੇ ਆ।
ਹੂੰ
ਮੈਨੂੰ ਪੈ- ਗੱਲਾਂ ਕਰਕੇ ਦਿਓ, ਪੈਸੇ ਪਾਉਣੇ ਆ ਮੈਨੂੰ।
ਦਿਨ ਕੋਈ ਨੀ।
ਪੈਸੇ ਕਿੱਥੋਂ ਲਿਆਇਆ?
ਡੈਡੀ।
ਨਾਲ ਹੀ ਰੱਖ ਲੈ ਭਾਵੇਂ ਦੀ ਇਹਨਾਂ ਨੂੰ ਐ।
ਹਾਂਜੀ, ਤੇ ਪੀਤੂ shopping ਕਰਕੇ ਆਇਆ ਸੀ ਡੈਡੀ ਵਾਸਤੇ। ਕੀ ਲੈ ਕੇ ਆਇਆ ਡੈਡੀ ਵਾਸਤੇ?
ਮੈਨੂੰ ਕਹਿੰਦੀ ਮੰਮਾ ਨੂੰ ਕਹਿ ਦੇ ਵੀ ਮੰਮਾ ਮੇਰੇ ਕੋਲੇ ਨਹੀਂ ਹੈਗਾ ਉਹ ਅੰਦਰ ਪਾਉਣ ਵਾਸਤੇ।
ਆ ਬੂਟ ਪਾ ਕੇ ਆਇਆ।
ਮਾਂ ਕਹਿੰਦੀ, ਮਾਂ ਪੁੱਤ ਤੇਰੇ ਸਾਈਜ਼ ਮਿਲਿਆ ਨਹੀਂ ਹੈਗਾ।
ਅੰਦਰ ਪਾਉਣੇ ਆ। ਆ ਕੁੱਤੇ।
ਹੈ ਬਿੱਟੂ, ਕੀ ਲਿਆ ਬਿੱਟੂ ਡੈਡੀ ਵਾਸਤੇ?
ਮੈਨੂੰ ਫੋਨ ਤੇ ਦੱਸਤਾ ਸੀ ਇਹਨੇ।
ਇਹ ਇਹ
ਬਿੱਟੂ ਤੇ ਡੈਡੀ ਵਾਸਤੇ ਕੀ ਲਿਆ?
ਮੈਨੂੰ ਫੀਤੂ ਕੱਲ ਕਹਿੰਦਾ, ਕਹਿੰਦੀ ਕਹਿੰਦਾ ਮੰਮਾ ਨੇ ਨਾ ਤੁਹਾਡੇ ਵਾਸਤੇ ਇੱਕ ਚਾਹ ਲੈਤੇ ਆ ਪੋਲੇ ਪੋਲੇ ਬੂਟ, ਤੇ ਨਾਲੇ ਮੰਮਾ ਨੇ ਆਪਦੇ ਵਾਸਤੇ। ਕਹਿੰਦੀ ਡੈਡੀ ਕੰਨ 'ਚ ਕਹਿੰਦੀ ਮੈਨੂੰ, ਕਹਿੰਦੀ ਸਵੇਰੇ ਕਹਿੰਦੀ ਡੈਡੀ ਮੈਂ ਮੰਮਾ ਨੂੰ ਕਹਿ ਦੋ ਵੀ ਪੀਤੂ ਕੋਲੇ ਹੈ ਨੀ ਗੀ, ਮੈਨੂੰ ਵੀ ਦਵਾ ਦੋਗੇ।
ਮੈਂ ਤੋੜ ਗਿਆ ਲਿਆਈ ਬਿੱਟੂ।
ਇਹਦਾ ਅੰਦਰ ਅੰਦਰ ਹੀ ਬਣ ਗਿਆ ਹਨਾ।
ਅੰਦਰ ਹੀ ਪੈਣਗੇ, ਬਾਹਰ ਨਾ ਜਾਣਗੇ, ਮੈਂ ਬਾਹਰ ਤਾਂ ਖਰਾਬ ਹੋਣਗੇ।
ਆ ਵੀ ਅੰਦਰ ਅੰਦਰ ਪੈਣਗੇ।
ਇਹਦਾ ਜੇ ਬਾਥਰੂਮ ਕਰਨ ਜਾਂਦੇ ਹੁੰਦੇ ਹੋ।
ਹੂੰ
ਹਾਂ, ਮੇਰੇ ਪਾਸ
ਇਹ ਇਹਨਾਂ ਦੇ ਨੇ।
ਆ ਪੀਤੂ ਦਾ ਤੌਲੀਆ।
ਆ ਪੀਤੂ ਦਾ ਤੌਲੀਆ ਦੇਖੋ, ਪੀਤੂ ਨੇ ਆਪਦਾ ਸਿਲੈਕਟ ਆਪ ਕਰਕੇ ਲਿਆਂਦਾ ਕਲਰ।
ਕੀ ਰੰਗ ਹੈ?
ਮੈਂ ਤਾਂ ਰੰਗ ਹੋਰ ਲੱਗਦਾ ਸੀ, ਕਹਿੰਦੀ ਮੈਂ ਤਾਂ ਉਹੀ ਲਊ।
ਆ ਇੱਕੋ ਡੈਡੀ ਦਾ।
ਹਾਂ, ਆ ਡੈਡੀ ਦਾ।
ਡੈਡੀ ਦਾ ਤਾਂ ਚਿੱਟਾ ਲਿਆ ਤਾ, ਉਹ ਵਾਲੇ ਪਸੰਦ
ਪੀਤੂ ਆਪਦਾ ਕਲਰ ਆਪ ਸਿਲੈਕਟ ਕਰਕੇ ਲੈ ਕੇ ਆਇਆ ਦੇਖੋ।
ਆ ਤਾਂ ਆਹ ਮੇਰਾ ਹੈ।
ਡੈਡੀ।
ਕਿਹਦੇ ਨਾਲ ਚੇਂਜ ਕਰਿਆ ਸੀ ਇਹਨੇ?
ਫਿਰ ਇਹ ਕਿੱਥੇ ਗਈ ਵਾਈਟ ਕਲਰ ਮਾਸੀ ਨਾਲ।
ਅੱਛਾ, ਮਾਸੀ ਲੈ ਕੇ ਆਏ ਸੀਗੇ। ਇਹਦੇ ਗ੍ਰੀਨ ਕਲਰ ਸੀ ਇਹਦਾ।
ਤਿੰਨ ਹਾਂ, ਦੋ
ਇਹਦਾ ਨਾ ਪੀਤੂ ਦਾ ਗ੍ਰੀਨ ਕਲਰ ਸੀਗਾ, ਪੀਤੂ ਨੇ ਆਹ ਲੈ ਲਿਆ ਉਹਨਾਂ ਤੋਂ ਆਪ।
ਦੋ ਮੈਂ ਲਈ ਸੀ, ਦੋ ਮਾਸੀ ਲੈ ਕੇ ਆਈ ਸੀ।
ਦੇਖੋ ਪਿੰਕ ਕਲਰ ਇਹਦੇ ਵਾਲਾ ਪਸੰਦ ਹੈ।
ਮਾਸੀ ਤੋਂ ਮਾਸੀ ਤੋਂ ਵਿਚਾਰੀ ਨੂੰ ਇੱਕੋ ਹੀ ਰਹਿ ਗਿਆ, ਤਿੰਨ ਕੋ ਉਹ ਤੋਂ ਖੋਲੇ।
ਕਿੰਨੇ ਕਿੰਨੇ ਦੇ ਕਿੰਨੇ ਕਿੰਨੇ ਦੇ ਜੀ?
ਡੇਢ ਡੇਢ ਸੌ।
ਇੱਕ ਪੀਤੂ ਆ ਫੋਨ ਲੈ ਕੇ ਆਇਆ, ਦੇਖਿਓ ਫੋਨ, ਸੱਚੀ ਮਿੱਚੀ ਦਾ ਫੋਨ ਆ ਇਹ ਵੀ। ਮੰਨ ਲਓ ਉੱਥੇ ਪਿਆ ਸੀ ਘਰੇ ਆਪਣੇ ਉਧਰ Mansa ਸਹੁਰਿਆਂ ਦੇ ਘਰ।
ਜਿਹੜਾ ਪਹਿਲਾਂ ਹੁੰਦੇ ਸੀ, ਪਹਿਲਾਂ ਲੱਗਿਆ ਹੋਇਆ ਸੀ ਉੱਥੇ, ਪਹਿਲਾਂ ਆਪਣੀ ਲਵਾਈ।
ਹੂੰ ਪਹਿਲਾਂ ਇਦਾਂ ਦੇ ਫੋਨ ਆਉਂਦੇ ਸੀ, ਇਹਨਾਂ ਤੇ ਉਹ ਨਹੀਂ ਹੁੰਦੀ ਸੀ, ਸੁੱਚ ਨਹੀਂ ਹੁੰਦੀ ਸੀ ਵੀ ਕੱਲਾ ਆਉਣਾ ਆਉਂਦਾ ਹੁੰਦਾ ਸੀ ਹਨਾ।
ਹਾਂ, ਇੱਥੇ ਤਾਰ ਪੈਂਦੀ ਹੁੰਦੀ ਸੀ ਉਹਦੀ,
ਇਹ ਤੇ ਪਲੱਗ ਜਾਂਦਾ।
ਇੱਥੇ ਤਾਰ ਪੈਂਦੀ ਸੀ।
ਹਾਂ, ਕੱਲੇ ਆਉਣਾ ਆਉਂਦਾ ਫੋਨ, ਫੋਨ ਆਉਂਦਾ ਆਉਂਦਾ ਸੀ ਇੱਥੇ ਕੱਲਾ ਬਸ।
ਡੈਡੀ, ਆਪਕੋ ਆਪ ਹੁਣ ਲਾ ਦੋ, ਆ ਲਾ ਦੋ।
ਹੂੰ ਹੂੰ
ਲਾ ਦੋ ਕਹਿੰਦੀ।
<laughs> ਮੈਂ ਤਾਂ ਪਾ ਕੇ ਰੱਖੂੰਗਾ, ਮੈਂ ਤਾਂ ਪਾ ਕੇ ਰੱਖੂੰਗਾ।
ਆ ਤੁਸੀਂ ਪਾ ਕੇ ਦੇਖੋ।
ਕੋਈ ਨਾ ਪੁੱਤ, ਆਪਾਂ ਫੇਰ ਪਾਵਾਂਗੇ, ਫੇਰ
ਪਾ ਕੇ ਦੇਖਿਓ ਮਾੜਾ ਜਿਹਾ, ਵਧੀਆ ਹੁੰਦਾ, ਪਾਇਓ।
ਕੱਲ ਨੂੰ ਪਾਵਾਂਗੇ ਨਾ ਕੇ।
ਦੱਸਿਓ ਜੀ ਕਮੈਂਟ ਕਰਕੇ, ਜ਼ਿਆਦਾ ਸੋਹਣੇ ਆਹ ਨੇ ਕਿ ਆਹ ਨੇ।
ਆਹਾ ਨੇ ਆਹਾ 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 ਲੈਂਦੇ ਤਾਂ ਮੈਂ ਹੀ ਨੇ ਦੋਨੇ।
ਖੜਿਓ ਜਮਾਂ ਨੇੜੇ ਜਾਂਦੇ ਤਾਂ ਤੂੰ ਆ, ਦੱਸਣਗੇ ਕਮੈਂਟ ਕਰਕੇ ਕਿਹੜੇ ਸੋਹਣੇ।
ਆ ਡੈਡੀ ਦੇ ਆ ਸੋਹਣੇ ਸੋਹਣੇ।
ਹਾਂ, ਪੀਤੂ ਨੇ ਕਹਿਤਾ ਭਾਈ ਡੈਡੀ ਦੇ ਸੋਹਣੇ ਆ ਬੂਟ।
ਇੱਕ ਮੰਮਾ ਦੇ ਸੋਹਣੇ ਆ, ਦੋਨਾਂ ਦੇ ਸੋਹਣੇ ਨੇ।
ਮੈਂ ਰਵਨੀਤ ਨੂੰ ਕਿਹਾ, ਮੇਰੀ ਗੱਲ ਤਾਂ ਸੁਣੋ, ਮੈਂ ਰਵਨੀਤ ਨੂੰ ਕਿਹਾ ਇਹਨੂੰ, ਮੈਂ ਕਿਹਾ ਜਦੋਂ ਮੈਂ ਬਾਹਰ ਭਾਗੀ ਕਿਤੇ ਆ ਨਾ ਪੱਟਦੀ ਕਿਤੇ, ਮੈਂ ਖੇਡ ਲੱਗੀ, ਇਹਦਾ ਪਤਾ ਹੀ ਨਹੀਂ ਹੈਗਾ।
ਮਾਨ ਦੋਨਾਂ ਦੀ ਰੱਖ ਦਿੰਦੀ ਆ। ਪੀਤੂ ਫਿਰ ਛੋਟੇ ਰਹਿ ਗਏ, ਆਪਾਂ ਕੱਲ ਨੂੰ ਜਾ ਕੇ ਆਵਾਂਗੇ, ਠੀਕ ਹੈ ਬਾਜ਼ਾਰ 'ਚ, ਜੇ ਛੋਟੇ ਮਿਲ ਗਏ।
ਮਾਮੂ ਮਾਮੂ ਨੂੰ ਕਹਿ ਦੋ।
ਨਾ ਪੁੱਤ, ਆਪ ਹੀ ਲਿਆਵਾਂਗੇ ਆਪਾਂ, ਜੇ ਮਿਲ ਗਏ ਨਾ ਛੋਟੇ ਆਪਾਂ ਉਰੇ bhikhi ਜਾ ਕੇ ਆਵਾਂਗੇ, ਠੀਕ ਹੈ।
ਮਿਲੇ ਨਹੀਂ ਇਹ ਪੁੱਤ।
ਡੈਡੀ, ਜਦੋਂ ਮੈਂ ਆਪਾਂ ਨਾਨੀ ਮੰਮਾ ਕੋਲ ਗਈ ਹਨਾ, ਮੈਂ ਇਹਨੂੰ ਲੈ ਲਿਆ ਉਹਦੇ ਸ਼ੋਲ। ਮੰਮਾ ਕਹਿੰਦੇ ਸ਼ੋਲ ਬਣ ਗਿਆ ਹਾਂ ਤੇਰਾ।
ਰਵਨੀਤ ਤਾਂ ਸਾਰਿਆਂ ਨਾਲੋਂ
ਹਾਂ,
ਹਾਂ,
ਸੋਹਣੀ ਚੀਜ਼ ਲੈ ਕੇ ਆਈ ਹੈ।
ਆ ਲੈ ਲਿਆ। ਇਹ ਆਏ ਨੂੰ, ਫਿਰ ਆਏ ਨੂੰ, ਆਏ ਨੂੰ ਲੈ ਲਿਆ ਮੈਂ।
ਕੀ ਡਿੱਗਣਾ ਪਿਆ ਧਿਆਨ ਨਾਲ। ਇਹਦਾ ਭਾਈ shopping ਮੰਮਾ ਮਾਂ ਪੁੱਤ ਜਲਦੀ ਬਾਬਾ ਕਰਕੇ ਆਏ ਨੇ shopping ਇਹ ਬਿਨਾਂ ਦੱਸੇ।
ਮੰਨੀ ਠੰਡ ਠੰਡ।
ਰਵਨੀਤ
ਹਾਂ, ਆਹ ਰਮਣੀਤ ਦੇ ਇਹ ਮੈਂ ਲੈ ਕੇ ਆਇਆ ਸੀ ਭਾਈ। ਦੇਖੋ ਰਮਣੀਤ ਦਾ ਟਰੈਕ ਸੂਟ ਕਹਿੰਦੇ ਹੁੰਦੇ ਨੇ, ਟਰੈਕ ਸੂਟ ਨਹੀਂ ਹੈਗਾ, ਹਾਂ ਟਰੈਕ ਸੂਟ ਹੀ ਇੱਕ ਤਰ੍ਹਾਂ ਦਾ ਨਾ।
ਨਹੀਂ, ਇਹ ਕੋਟਕ ਟੈਕਸ
ਬਹੁਤ ਗਰਮ ਆ ਇਹ।
ਪੁੱਤ, ਥੱਲੇ ਨਾ ਲਾ ਟਾਵਲ, ਤੂੰ ਕਰੀ ਕੀ ਜਾਣਾਗਾ?
ਪੀਤੂ ਵਾਸਤੇ ਮੈਂ ਲੈ ਕੇ ਆਇਆ Mansa ਤੋਂ, ਤੇ ਆਹ ਲਾਈਟ ਕਰਕੇ ਹੋਰ ਮੁਝੇ ਲੱਗਦੇ ਸੋਹਣੇ ਆ। ਪੀਤੂ ਪਾ ਕੇ ਦੇਖਿਓ ਪੁੱਤ, ਮੈਂ ਲੈ ਕੇ ਆਇਆ।
ਕੌਣ ਲੈ ਕੇ?
ਚਲੋ ਇੱਕ ਮਿੰਟ ਰੁਕੋ, ਤੁਹਾਨੂੰ ਪਾ ਕੇ ਦਿਖਾਉਣਾ ਪੀਤੂ ਦੇ।
ਇੱਕ ਮੈਂ ਇਹਨਾਂ ਵਾਸਤੇ ਆ ਲਿਆਂਦਾ ਲੋਈ, ਲੋਈ ਹੈ ਇੱਕ ਸ਼ਾਲ, ਜਿਵੇਂ ਹੁਣ ਚੱਲ ਰਿਵਾਜ ਜਿਹਾ ਚੱਲਿਆ ਹਨਾ, ਊੜਾ ਆੜਾ ਲਿਖਿਆ ਹੋਇਆ, ਵਿਚਾਲੇ ਪੰਜਾਬ, ਬਲੈਕ ਕਲਰ ਦਾ।
ਉਹ ਦੂਆ ਲੈ ਕੇ
ਇਹਦੇ ਵਿੱਚ ਬਹੁਤ ਤਰ੍ਹਾਂ ਦੇ ਆ ਰਹੇ ਨੇਗੇ।
ਆਹੋ ਵੀ ਪਾ ਕੇ ਦੇਖਣੇ ਸੀ ਇਹਦੇ, ਮੁੜ ਜਾਣਗੇ ਉਹ ਜੇ ਉਹ ਹੋਏ।
ਇੱਕ ਤਾਂ ਰੇਸ਼ਮੀ ਜਿਹਾ ਆਉਂਦਾ ਗਾ।
ਜਾਨੀ।
ਹਾਂ, ਉਸ ਵਾਲ ਦਾ ਲਿਆਂਦਾ ਆਪਾਂ ਨੇ ਵਧੀਆ ਚ। ਰਵਨੀਤ ਦੇ ਪੈ ਰਹੇ ਨੇ, ਕੋਈ ਮਰਜ਼ੀ ਪਾ ਦੋ।
ਇਹਦਾ ਸਿੱਧਾ ਪਾਸਾ ਕਿਹੜਾ? ਤੁਸੀਂ ਪਾਓ ਮਾੜੇ ਪਾਇਓ, ਕਮੈਂਟ ਕਰਕੇ ਦੱਸਿਓ ਆਪਣਾ। ਆਹ ਵਧੀਆ ਪਹਿਲਾਂ ਮੈਂ ਉੱਥੋਂ ਲੈ ਕੇ ਆਇਆ ਸੀਗਾ ਹੋਟਲੇ ਤੋਂ, ਉੱਥੋਂ ਮੈਨੂੰ ਕੱਪੜਾ ਨਹੀਂ ਵਧੀਆ ਸੀ, ਇਹ ਵਧੀਆ ਕੱਪੜਾ ਉਸ ਬਾਲ ਦਾ।
ਇਹਦੇ ਵਿੱਚ ਕੱਪੜੇ ਹੀ ਬਹੁਤ ਤਰ੍ਹਾਂ ਆ ਰਹੇ ਨੇ।
ਤੇ ਇਹਨਾਂ ਨੇ ਮੈਨੂੰ ਤਾਂ ਇਹਨਾਂ ਨੇ ਦੱਸਿਆ, ਮੈਨੂੰ ਇਹ ਚੀਜ਼ ਦਾ ਪਤਾ ਨਹੀਂ ਸੀਗਾ ਵੀ ਇਹ ਕੱਪੜੇ ਦਾ ਕਿਵੇਂ ਹੁੰਦਾ।
ਇੱਕ ਇਹ ਉੱਥੋਂ ਲੈ ਕੇ ਆਏ ਸੀਗੇ ਹੋਟਲੇ ਤੋਂ, ਇੱਕ bhikhi ਦੇਖਿਆ ਸੀ ਉਹ ਕੱਪੜਾ, ਤਿੰਨ ਦੋ ਕੱਪੜੇ ਹੋ ਗਏ, ਤੀਜਾ ਕੱਪੜਾ ਇਹ ਹੋ ਗਿਆ।
ਮੈਂ ਉਹ ਮੋੜਤਾ ਫਿਰ।
ਇਹਦੇ ਵਿੱਚ ਤਿੰਨ ਕਾਪੀਆਂ ਨੇ ਸ਼ਾਲ ਦੀਆਂ ਸੇਮ ਚੀਜ਼ ਚ।
ਹੂੰ <laughs> ਪੀਤੂ ਵੀ ਹੋ ਗਿਆ ਰੈਡੀ। ਕੈਪ ਲੈ ਲਓ, ਇੱਥੇ ਖੜ ਜਾਓ, ਪਿੱਛੇ ਨਾ ਹੋਇਓ, ਡਿੱਗਣਾ ਪਿਓ। ਇੱਧਰ ਦੇਖੋ, ਇੱਧਰ ਦੇਖਿਓ ਪਾਪਾ ਕੰਨੀ। ਲੈ ਪੀਤੂ ਤਾਂ ਕਿੰਨਾ ਸੋਹਣਾ ਲੱਗਦਾ ਬਈ,
ਇਹ ਰਵਨੀਤ ਦੇ ਪਰਸੋਂ ਵਾਸਤੇ ਲਿਆਂਦਾ, ਇਹ ਪਰਸੋਂ ਪਾਵਾਂਗੇ। ਤੇ ਸਾਰਿਆਂ ਨੂੰ ਸਾਡੇ ਵੱਲੋਂ ਐਡਵਾਂਸ ਹੈਪੀ ਨਿਊ ਇਅਰ।
ਕਿੰਨਾ ਸੋਹਣਾ ਲੱਗਦਾ ਨਾ।
ਪਰਸੋਂ ਹੈ ਨਵਾਂ ਸਾਲ ਜਿਹੜਾ। ਕੋਲ ਕਿੱਥੋਂ ਤੁਸੀਂ ਵੀ ਪਹਿਲਾਂ ਕਹਿ ਲਓ ਕਿ ਸਾਰਿਆਂ ਨੂੰ happy new year
Happy new year
ਸਾਰਿਆਂ ਨੂੰ।
ਨਿਊ ਇਅਰ।
ਸਾਰਿਆਂ ਨੂੰ।
ਹਾਂਜੀ, ਮੇਰੇ ਵੱਲੋਂ ਵੀ ਹੈਪੀ ਨਿਊ ਇਅਰ ਸਾਰਿਆਂ ਨੂੰ।
ਇਹ ਨਵੇਂ ਸਾਲ ਵਾਸਤੇ ਲਿਆਂਦਾ ਸੀ ਕਿੱਟੂ ਦਾ।
ਤੇ ਸੋਹਣਾ ਲੱਗਦਾ ਨਾ ਬਈ।
ਹੈਪੀ ਨਿਊ ਇਅਰ ਤੇ ਪਾਵਾਂਗੇ ਨਵੇਂ ਕੱਪੜੇ ਨਵੇਂ ਸਾਲ ਤੇ।
ਰਿਮੂ ਡੈਡੀ, ਰਿਮੂ ਬਤਾ ਜਾਲ ਤੋਂ ਆ ਗਈ।
ਆਪਾਂ ਜਾ ਕੇ ਆਵਾਂਗੇ ਕੋਈ ਨਾ, ਠੀਕ ਹੈ ਨੀਮੂ ਕੋਲੇ।
ਕਦੇ ਵੀ ਨਹੀਂ ਗਏ।
ਕਦੇ ਵੀ ਨਹੀਂ ਗਏ। ਲਓ ਹੁਣ ਤੁਸੀਂ ਆ ਵੀ ਲੈ ਕੇ ਦਿਖਾ ਦਿਓ।
ਦੱਸਿਓ ਜੀ ਕਮੈਂਟ ਕਰਕੇ ਪੀਤੂ ਦੇ ਕਿਵੇਂ ਲੱਗਿਆ। ਚਲੋ ਇਹ ਤਾਂ ਮੈਂ ਵੀਡੀਓ ਬਣਾ ਲਈ ਸੀ।
ਬਣਾ ਲਈ ਸੀ। ਆ ਦੇਖੋ।
ਲਓ ਜੀ, ਆਹ ਦੇਖੋ, ਆਪਾਂ ਵੀ ਲੈ ਲਿਆ। ਵੈਸੇ ਤਾਂ ਆਪਾਂ ਪਹਿਲਾਂ ਵੀਡੀਓ 'ਚ ਦਿਖਾਤਾ ਸੀ। ਤੇ ਅੱਜ ਨਾ ਮੈਂ ਪੱਗ ਬੰਨੀ ਸੀ, ਪੱਗ ਨਾਲ ਬਹੁਤ ਸੋਹਣਾ ਲੱਗਦਾ ਹਨਾ।
ਹਾਂ, ਪੱਗ ਦੇਖਣ ਵਾਲੀ ਸੀ।
ਕੁੜਤਾ ਪਜਾਮਾ ਪਾਇਆ ਹੋਵੇ ਵਾਈਟ ਕਲਰ ਦਾ ਤੇ
ਮੇਰੇ ਤਾਂ ਆਹ ਪਾਏ ਹੋਏ
ਫੇਰ ਤਾਂ ਬੜਾ ਸੋਹਣਾ ਲੱਗਦਾ,
ਪੱਗ ਤਾਂ ਇਹਨਾਂ ਦੇ ਅੱਜ ਇੰਨੀ ਸੋਹਣੀ ਲੱਗਦੀ ਸੀ, ਪਹਿਲਾਂ ਦਿਖਾਉਣਾ ਸੀ।
ਫੇਰ ਤਾਂ ਬਹੁਤ ਸੋਹਣਾ ਲੱਗਦਾ ਕੁੜਤੇ ਪਜਾਮੇ ਨਾਲ ਤਾਂ। ਸਹੀ ਗੱਲ ਹੈ ਨਾ।
ਬਾਲੀ ਸੋਹਣੀ ਪੱਗ ਨਾਲ ਤਾਂ ਬਹੁਤ ਜ਼ਿਆਦਾ ਸੋਹਣਾ ਲੱਗਦਾ ਸੀ।
ਵਾਈਟ ਕੁੜਤਾ ਪਜਾਮਾ ਹੋਵੇ ਨਾ, ਉਹਦੇ ਨਾਲ ਲੈਤਾ ਹੋਵੇ, ਫੇਰ ਬਹੁਤ ਸੋਹਣਾ ਲੱਗਦਾ।
ਹੂੰ
ਠੰਡ ਵੀ ਵਧੀਆ ਰੋਕਦਾ ਯਾਰ, ਜਿਵੇਂ ਦੇਖਣ ਨੂੰ ਛੋਟਾ ਲੱਗਦਾ ਨਾ, ਮੋਟਰਸਾਈਕਲ ਤੇ ਠੰਡ ਨਹੀਂ ਲੱਗਣ ਦਿੱਤੀ ਇਹਨੇ।
ਗਰਮ ਹੈ ਉਸ ਵਾਲ ਦਾ ਨਾ, ਉਸ ਵਾਲ ਦਾ ਗਰਮ ਹੈ।
ਲਓ ਜੀ, ਇਸ ਤਾਂ ਰੈਡੀ ਹੋ ਗਏ ਮੈਂ ਤੇ ਪੀਤੂ ਭਾਈ।
ਆਹ ਦੇਖੋ ਕਿੰਨੀ ਪੁਰਾਣੀ ਫੋਟੋ ਮੰਮਾ ਤੇ ਡੈਡੀ ਦੀ,
ਆ ਬੰਦ ਇਹ ਪਤਾ ਇਹ ਫਿਰ
ਆਹ ਆ ਇੱਧਰ ਗਿਆ ਵੇ ਤੇ ਅੱਜ ਖੜ ਜਾ, ਆਏ ਨਾ ਕਸੋ ਇੱਥੇ ਇੱਧਰ ਗਿਆ ਨਾ।
ਕਿੰਨੇ ਸਾਲ ਪੁਰਾਣੀ ਫੋਟੋ। ਪਹਿਲਾਂ ਇਹ ਜਿਹੀ ਫੋਟੋ ਹੁੰਦੀਆਂ ਸੀ। ਮੈਂ ਲੈ ਆਂਦੀ ਉੱਥੋਂ Mansa ਤੋਂ, ਮੈਂ ਕਿਹਾ ਮੈਂ ਇੱਥੇ ਰੱਖੂ। ਕਿੱਥੋਂ
ਨਾ ਦੇਖੋ, ਕੱਚੀ ਜਿਹੀ ਸੀ ਹੁਣ ਸੀ ਨਾ।
ਅੱਬਾ ਮਾਰ ਦਾਂਗੇ, ਘਰ ਦੇ ਟੇਲਰ ਹੈ ਹਨਾ ਵੀ।
ਕਲਰ ਸੋਹਣਾ ਲੱਗਦਾ ਪੀਤੂ ਦੇ ਹਨਾ, ਉਹ ਕਲਰ ਸੋਹਣਾ ਲੱਗਦਾ ਪੀਤੂ ਦੇ ਹਨਾ।
ਹਾਂ ਲੋ,
ਤੁਹਾਡਾ ਲਾਣਾ ਸੀ ਇਹ ਜਾ ਤੇ ਮਿਲਦਾ।
ਲਓ ਜੀ,
ਡੈਡੀ ਕੋਲ ਰੈੱਡ ਕੋਟ ਹੈਗਾ, ਹੈਗਾ ਡੈਡੀ ਕੋਲ ਹੈਗਾ, ਨਹੀਂ ਡੈਡੀ ਕੋਲ
ਮੇਰੇ ਕੋਲ ਹੈਗਾ ਬੇਟਾ।
ਜਾਈ ਕਰੀ ਹੈ।
ਹੈਗਾ, ਨਹੀਂ ਡੈਡੀ ਕੋਲ ਹੈਗਾ।
ਚਲੋ ਜੀ, ਮਿਲਦੇ ਹਾਂ ਹੁਣ
ਮੰਮਾ ਮੰਮਾ ਕੋਲ
ਜੀ। ਦੇਖੋ, ਹੋਰ ਇੱਕ ਆਈਟਮ ਹੋਰ ਰਹਿ ਗਈ ਸੀ ਆਪਣੀ ਦਿਖਾਉਣ ਵਾਲੀ ਆਪਣੇ ਸਬਸਕ੍ਰਾਈਬਰਾਂ ਨੂੰ, ਤੇ ਦਿਖਾ ਦਈਏ ਸਾਰੀ ਜਿੰਨੀ ਕੁ shopping ਕਰੀ ਆ।
ਆਪਣਾ ਹੱਕ ਬਣਦਾ ਹਨਾ ਵੀ ਹਰ ਇੱਕ ਚੀਜ਼ ਦਿਖਾਉਣ ਦੀ।
ਹਾਂ, ਆਪਣਾ ਹੱਕ ਬਣਦਾ ਯਾਰ ਸਬਸਕ੍ਰਾਈਬ ਨੂੰ ਦਿਖਾਉਣ ਦਾ ਹੱਕ ਬਣਦਾ। ਜੇ ਉਹਨਾਂ ਦੇ ਪਸੰਦ ਨਾ ਆਈ, ਫਿਰ ਆਪਣਾ ਚੀਜ਼ ਲਿਆਉਣ ਦਾ ਕੀ ਫਾਇਦਾ? ਸਬਸਕ੍ਰਾਈਬ ਇੱਕ ਆਪਣੀ ਫੈਮਿਲੀ ਬਣ ਜਾਂਦੇ ਆ ਨਾ, ਹੈਨਾ ਮੋਟੂ?
ਹੂੰ
ਹਾਂਜੀ ਹਾਂਜੀ ਹਾਂਜੀ।
ਤੇ
ਮੈਥੋਂ ਤਾਂ ਇਹ ਨਹੀਂ ਖੁੱਲਦਾ ਪਿਆ ਯਾਰ।
ਤੋੜ ਦੋ ਇਹਨੂੰ।
ਨਾ ਹਰਾ ਲੈ ਜੂਗਾ ਕੋਈ।
ਇਹਨਾਂ ਮਾਵਾਂ ਧੀਆਂ ਨੇ ਨਾ ਦੋ ਦਿਨਾਂ 'ਚ ਹੀ ਜਾ ਕੇ ਇੰਨੀ shopping ਕਰ ਲਈ।
ਮੰਮਾ, ਇਹਨੂੰ ਆਏ ਗੰਢ ਆਏ ਬੰਨ ਲੈ ਕੇ ਲੱਗੇ ਤੋੜਤਾ।
ਠੀਕ ਹੈ। ਆਹ ਹੈਗਾ ਜੀ ਆਪਣਾ ਪਰਾ ਹੋ ਵੀ ਚੁੱਪ ਕਰੋ ਦੋ ਮਿੰਟ ਖੜ।
ਇਹਨਾਂ ਨੇ ਭਾਈ ਲਿਆਂਦਾ ਸੀ, ਚੱਲ ਤੁਸੀਂ ਦੱਸੋ।
ਇਹ ਆਪਣਾ ਗਲਾਫ ਕੰਬਲ ਤੇ ਰਜਾਈ ਦਾ ਦੋ ਲਿਆਂਦੇ ਨੇ, ਤੇ ਦੇਖਦੇ ਹਾਂ ਹਜੇ ਡਿਸਾਈਡ ਵੀ ਕਿਹੜਾ ਕਿਹੜਾ ਖਰੀਦਣਾ।
ਹੂੰ ਇਹਨਾਂ ਨੇ ਲਿਆਂਦਾ ਸੀ ਬਰਾਊਨ ਕਲਰ, ਮੈਂ ਲੈ ਕੇ ਆਇਆ ਬਦਲ ਕੇ ਇਹ ਅੱਜ।
ਵੈਸੇ ਹੁਣ ਐ ਲੱਗ ਰਿਹਾ ਵੀ ਉਹ ਵੀ ਸੋਹਣਾ ਸੀ ਨਾ, ਹੁਣ ਐ ਲੱਗ ਰਿਹਾ ਵੀ ਉਹ ਵੀ ਸੋਹਣਾ ਸੀ।
ਮੈਂ ਇਹਨਾਂ ਨੂੰ ਲੈਣ ਗਿਆ ਸੀ ਹੈ। ਹਾਂ, ਉਹ ਇਹਨਾਂ ਪਰਦੇ ਪੁਰਦਿਆਂ ਨਾਲ ਮੈਚ ਕਰਦਾ ਸੀ ਨਾ।
ਤੇ ਆ ਆਪਣੀ ਹੈਗੀ ਜੀ badsheet, ਦੇਖੋ।
ਆਹ badsheet ਆ, ਇਹਦੇ ਨਾਲ ਦੀ ਮੈਚ ਨਹੀਂ ਹੋਇਆ ਨਾ ਉਹਦੇ ਨਾਲ।
ਤੇ
ਨਹੀਂ ਸੱਚੇ ਤਾਂ ਤੁਸੀਂ ਲੈ ਕੇ ਆਏ ਹੋ,
ਤੇ ਹੋਰ ਕੌਣ ਲੈ ਕੇ ਆਇਆ?
ਆਏ ਨਹੀਂ ਵੀ ਮੰਨ ਲਓ ਇਹ ਤਾਂ ਤੁਸੀਂ ਸਿਲੈਕਟ ਕਰੇ, ਮੈਂ ਤਾਂ ਉਹ ਲੈ ਕੇ ਆਇਆ ਰੈੱਡ ਚੇਂਜ ਰੈੱਡ ਕਰਿਆ ਸੀ ਸਿਲੈਕਟ ਨਾ, ਮੈਂ ਤਾਂ ਭੁੱਲਿਆ ਬੈਠਾ ਸੀ। ਆਪਾਂ ਜਿਹੜਾ ਅਸੀਂ ਬਰਾਊਨ, ਇਹਨਾਂ ਨੇ ਬਰਾਊਨ ਲੈਤਾ ਸੀਗਾ, ਉਹ ਚੇਂਜ ਕਰਕੇ ਮੈਂ ਆਹ ਲੈਤਾ। ਦੱਸਿਓ ਵੀ ਆਹ ਕਲਰ ਸਹੀ ਆ ਜਾਂ ਨਹੀਂ।
ਜਾਂ ਤਾਂ ਉਹ ਵੀ ਦਿਖਾਉਂਦੇ ਫੇਰ ਪਤਾ ਲੱਗਦਾ।
ਹਾਂ ਹਾਂ, ਫੋਟੋ ਤਾਂ ਨਹੀਂ ਖਿੱਚੀ ਤੁਸੀਂ?
ਆਪਾਂ ਠੰਡ ਕਰਕੇ ਨਾ।
ਆ ਆਪਣੀ badsheet ਆ, ਮੈਂ ਤੁਹਾਨੂੰ ਦੱਸਦੀ ਆ, ਉਹ ਸੀ ਬਰਾਊਨ ਕਲਰ ਦਾ ਸੀਗਾ ਜੀ ਕਵਰ ਪਹਿਲਾਂ ਵਾਲਾ, ਉਹਦੇ ਉੱਤੇ ਫਲਾਵਰ ਸੀ, ਤੇ ਆਪਣੀ ਉਹਦੇ ਨਾਲ ਦੀ badsheet ਲੈਤੀ ਸੀਗੀ, ਉਹ ਵੀ ਕਾਫੀ ਕਲਰ ਦੀ, ਉਹਦੇ ਉੱਤੇ ਵੀ ਫਲਾਵਰ ਸੀਗੇ।
ਉੱਚੀ ਬੋਲੋ।
ਸੇਮ ਚੀਜ਼ਾਂ ਮਤਲਬ ਸੈੱਟ ਬਣਦਾ ਸੀ, ਤੇ ਉਹ ਇਹਨਾਂ ਨੂੰ ਥੋੜਾ ਜਿਹਾ ਪਸੰਦ ਨਹੀਂ ਲੱਗਿਆ, ਕਹਿੰਦੇ ਵੀ ਇਹ ਨਹੀਂ ਲੈਣਾ, ਕਹਿੰਦੇ ਹੋਰ ਲੈਣਾ।
ਹੂੰ ਇਹ ਤੁਮ ਅੱਗੇ ਹੋ ਜਾ ਪੁੱਤ, ਡਿੱਗਣਾ।
ਤਾਂ ਕਰਕੇ ਆਹ ਤਾਂ ਮੈਂ ਲੈਤੀ ਸੀ, ਆ ਤਾਂ ਮੇਰੇ ਪਸੰਦ ਹੀ ਆ।
ਇਹ ਹਾਂ ਇਹ ਵੀ ਉਹ ਆ ਨਾ ਗਲਾਫ ਹੀ ਹੈ ਜੀ।
ਇੱਕ ਆ ਹੂੰ ਹੂੰ ਆ
ਇਹ ਇਹਨਾਂ ਨੇ ਸਿਲੈਕਟ ਕਰਿਆ ਸੀ, ਇਹ ਤਾਂ ਆਪਾਂ ਚਲੋ ਮੈਨੂੰ ਵੀ ਵਧੀਆ ਲੱਗਾ, ਚੇਂਜ ਨਹੀਂ ਕਰਿਆ ਆਪਾਂ ਇਹ।
ਆ badsheet ਆਪਣੀ, ਠੀਕ ਹੈ, badsheet ਵੀ ਚੇਂਜ ਕਰਤੀ ਜਿਹੜੀ ਪਹਿਲਾਂ ਵਾਲੀ ਸੀ, ਤੇ ਇੱਕ ਆਹ ਵਾਲਾ ਆਪਣਾ ਕਵਰ ਆ ਗਿਆ, ਇਹ ਵੀ ਇਹ ਚੇਂਜ ਕਰ।
ਹੂੰ ਇਹਨਾਂ ਨੇ ਲੈਤੀ ਸੀ ਜਿਹੜੀ। ਹਾਂ ਇਹ ਕੰਬਲ ਆ, ਇਹ ਮੈਂ ਚੇਂਜ ਕਰਿਆ, ਇਹ ਬਰਾਊਨ ਸੀਗਾ। ਹੁਣ ਤੁਹਾਨੂੰ ਆਪਾਂ ਜੇ ਫੋਟੋ ਮਿਲੀ ਤਾਂ ਤੁਹਾਨੂੰ ਪਾ ਦਾਂਗੇ, ਆਪਾਂ ਦਿਖਾ ਦਾਂਗੇ, ਪਰ ਫੋਟੋ ਮਿਲਣੀ ਨਹੀਂ ਸ਼ਾਇਦ ਜਿਹੜਾ ਆਪਾਂ ਚੇਂਜ ਕਰਿਆਗਾ। ਵੈਸੇ ਤਾਂ ਉਹ ਵੀ ਸੋਹਣਾ ਸੀ ਕਲਰ, ਉਹ ਆਪਣੇ ਪਰਦੇ ਵਗੈਰਾ ਨਾਲ ਮੈਚ ਕਰ ਜਾਂਦਾ।
ਵੈਸੇ ਮੈਂ ਤੁਹਾਨੂੰ ਸਹੀ ਦੱਸਾਂ, ਜਦੋਂ ਆਪਾਂ ਦੁਕਾਨ ਤੇ ਜਾਂਦੇ ਹਾਂ ਹਨਾ, ਜਿੰਨੇ ਜ਼ਿਆਦਾ ਚੀਜ਼ ਦੇਖਦੇ ਆ ਓਨਾ ਕਨਫਿਊਜ਼ ਹੋ ਜਾਂਦੇ ਆ। ਉੱਥੇ ਜਾ ਕੇ ਤਾਂ ਐਵੇਂ ਲੱਗਦਾ ਸੀ ਆਹ ਕਲਰ ਵੀ, ਆਹ ਕਲਰ ਵੀ, ਵੀ ਕਿਹੜਾ ਲਈਏ, ਸਮਝ ਹੀ ਨਹੀਂ ਆਉਂਦਾ ਸੀ ਵੀ ਮਤਲਬ ਇੰਨੇ ਜ਼ਿਆਦਾ ਜਦੋਂ ਆਪਣੇ ਮੂਹਰੇ ਢੇਰ ਪਿਆ ਹੋਵੇ ਨਾ, ਪਤਾ ਨਹੀਂ ਲੱਗਦਾ।
ਹਾਂ ਸਹੀ ਗੱਲ ਆ। ਮੈਂ ਫੇਰ ਵੀ ਮੈਂ ਇਹਨਾਂ ਨੂੰ ਫੇਰ ਵੀ ਕਹਿਤਾ ਸੀ, ਮੈਂ ਕਿਹਾ ਚਲੋ ਰੱਖ ਲਓ ਬਰਾਊਨ ਹਨਾ।
ਹੁਣ ਹਾਂ, ਉਹੀ ਤਾਂ ਗੱਲ ਆ, ਹੁਣ ਘਰੇ ਆ ਕੇ ਪਤਾ ਲੱਗਦਾ।
ਮੈਂ ਕਿਹਾ ਸੀ ਇਹਨਾਂ ਨੂੰ, ਮੈਂ ਰੱਖ ਲਓ ਬਰਾਊਨ, ਸੋਹਣਾ ਲੱਗੂ ਘਰੇ ਜਾ ਕੇ। ਐਵੇਂ ਲੱਗਦਾ ਜਦੋਂ ਆਪਾਂ ਦੁਕਾਨ ਤੇ ਉਹ ਕਰਦੇ ਨਾ, ਫਿਰ ਉਹ ਲੱਗ ਕਨਫਿਊਜ਼ ਜਿਹਾ ਹੋ ਜਾਂਦਾ ਬੰਦਾ।
ਉਹ ਤਾਂ ਵੈਸੇ ਕਲਰ ਦਾ ਪਤਾ ਨਹੀਂ,
ਤੇ ਆਹ ਕਲਰ ਵੈਸੇ ਦੱਸ ਦਿਓ ਵੀ ਕਿਵੇਂ ਲੱਗਿਆ ਤੁਹਾਨੂੰ।
ਹਜੇ ਕੋਈ ਡਿਸਾਈਡ ਨਹੀਂ ਵੀ ਕਿਹੜਾ ਕੰਬਲ ਤੇ ਚੜਾਉਣਾ, ਕਿਹੜਾ ਰਜਾਈ ਤੇ। ਦੋ ਅਲੱਗ-ਅਲੱਗ ਵੀ, ਇੱਕ ਰਜਾਈ ਤੇ ਉਹ ਚੜਾਉਣਾ ਆਪਾਂ ਨੇ ਡਬਲ ਬੈੱਡ ਤੇ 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 ਇੱਕ ਆਪਾਂ ਨੇ ਕੰਬਲ ਤੇ ਚੜਾਉਣਾ ਇਹ ਤੇ ਤੇ ਦੇਖਦੇ ਆ ਕਿਹੜਾ ਚੜਾਉਣਾ।
ਹਾਂ ਇੱਕ ਰਜਾਈ ਵਾਸਤੇ ਆ। ਹਾਂ ਵੈਸੇ ਆਹ ਗਰਮ ਹੁੰਦਾ ਇਹ ਗਲਾਫ ਜਿਹਾ, ਆਪਾਂ ਇਹੀ ਇਹ ਥੋੜਾ ਜਿਹਾ ਕੱਪੜੇ ਖਰਾਬ ਕਰ ਦਿੰਦਾ, ਮੰਨ ਲਓ ਬੂਰ ਬਾਰ ਜਿਹਾ ਲੱਗ ਜਾਂਦਾ ਸੌਂਦੇ ਸਮੇਂ ਕੱਪੜਿਆਂ ਤੇ ਹੋ ਜਾਂਦਾ।
ਨਾ, ਹਲਕਾ ਹੈ ਥੋੜਾ ਜਿਹਾ, ਬੂਰ ਇਹਦੇ ਉੱਤੇ ਆਉਂਦਾ, ਲੱਗਦਾ ਤਾਂ ਹੈ ਨਹੀਂ।
ਨਹੀਂ ਹਲਕਾ ਨਹੀਂ ਹੁੰਦਾ ਇਹ। ਤੁਸੀਂ ਇਹ ਕਮੈਂਟ ਕਰਕੇ ਦੱਸਿਓ, ਇਹ ਮੰਨਦੀ ਨਹੀਂ ਹੈਗੀ ਜਿਹੜਾ ਉਹ ਗਰਮ ਹੁੰਦਾ ਜੇ ਆਹ ਗਰਮ ਹੁੰਦਾ।
ਇਹਦੇ ਨੀਚੇ ਗਰਮ ਲੱਗਿਆ ਨਾ, ਆਹ ਦੇਖੋ, ਆਹ ਉੱਪਰੋਂ ਤਾਂ ਚੱਲ ਮੰਨਦੀ ਆ, ਨੀਚੇ ਗਰਮ ਲੱਗਿਆ ਨਾ।
ਨਹੀਂ ਨਹੀਂ ਉਹ ਨਹੀਂ, ਉਹ ਉਹ ਚੀਜ਼ ਉਹ ਗਰਮ ਲਈ ਹੁੰਦਾ। ਇਹ ਇੱਕ ਆਪਾਂ ਜਿਵੇਂ ਕਹਿ ਦਿੰਦੇ ਆ ਟੌਰ ਲਈ ਹੁੰਦੀ ਹੈ ਮੋਡੀਫਿਕੇਸ਼ਨ, ਉਹ ਚੀਜ਼ ਹੋ ਜਾਂਦੀ ਹੈ। ਉਹ ਚੀਜ਼ ਹੈਗੀ ਆ ਦੇਸੀ, ਉਹ ਗਰਮ ਚੀਜ਼ ਆ ਉਹ,
ਫਿਰ ਇਦੋਂ ਵੀ ਇਦੋਂ ਵੀ ਗਰਮ ਤਾਂ ਫਿਰ ਐ ਤਾਂ ਉਦੋਂ ਪਹਿਲਾਂ ਤਾਂ ਉਹ ਲੈਂਦੇ ਹੁੰਦੇ ਸੀ ਚਿੱਟੇ ਗਲਾਫ, ਚਿੱਟੇ ਗਲਾਫ ਰਜਾਈਆਂ ਤੇ ਕੱਲਾ ਉਹ ਲੈਂਦੇ।
ਮੰਨ ਲਿਆ ਕਰੋ। ਫਿਰ ਉਹ ਰਜਾਈਆਂ ਕਿੰਨੀਆਂ ਗਰਮ ਸੀ, ਫਿਰ ਇਹ ਡਬਲ ਲੈਂਦੇ ਨੇ ਲੋਕ, ਉਹ ਸਿੰਗਲ ਵਾਧੂ ਸੀ, ਫਿਰ ਇੰਨੇ ਭਾਰੀ ਹੁੰਦੀਆਂ ਨੇ ਉਹ।
ਉਹ ਤਾਂ ਹੁਣ ਆਪਾਂ ਹੱਥ ਤੇ ਵੀ ਨਹੀਂ ਲਾ ਸਕਦੇ, ਇੰਨੇ ਠੰਡੇ ਲੱਗਦੇ ਆ।
ਇਹ ਗੱਲ ਮੰਨ ਲਿਆ ਕਰੋ, ਇਹ ਵੈਸੇ ਹੀ ਉਹ ਹੁੰਦਾ, ਚੱਲ ਇੱਕ ਸੋਹਣਾ ਲੱਗਦਾ ਚੀਜ਼ ਕੰਬਲ ਵਗੈਰਾ।
ਚਲੋ ਹੁਣ ਐ ਦੱਸੋ ਵੀ ਕਿਹੜਾ ਰਜਾਈ ਤੇ ਚੜਾਉਣਾ?
ਦੱਸਿਓ ਤੁਸੀਂ ਵੀ ਆਪਣੀ ਆਹ ਪਸੰਦ ਕਿਵੇਂ ਲੱਗੀ ਤੁਹਾਨੂੰ। ਆਹ ਇਹਨਾਂ ਨੇ ਪਸੰਦ ਕਰਿਆ, ਇਹ ਆਪ ਲੈ ਕੇ ਆਏ ਨੇ ਇਹ।
ਆਹ ਵਾਲਾ ਕੰਬਲ ਤੇ ਚੜਾ ਲਈ।
ਤੇ ਉਹ ਯਾਰ ਤਾਂ ਪੀਤੂ ਦੇ ਕੱਪੜਿਆਂ ਨਾਲ ਮੈਚ ਹੋਣ ਲੱਗ ਗਿਆ ਬਈ। ਹੈਂ ਦੱਸਿਓ ਜੀ।
ਦੱਸੋ ਕਿਹੜਾ ਜੀ ਤੇ ਚੜਾਈ ਆਪਾਂ?
ਰੈੱਡ
ਮੈਂ ਕਹਿੰਦੀ ਆਹ ਵਾਲਾ ਇੱਥੇ ਚੜਾ ਦਿੰਦੇ ਆਹ ਰਜਾਈ ਤੇ ਚੜਾ ਦਿੰਦੇ ਹੈ।
ਨਾ, ਆ ਰੈੱਡ ਤੇ ਕੰਬਲ ਤੇ
ਕਿਉਂ? ਆਹ ਕਲਰ ਵੀ ਸੋਹਣਾ।
ਨਹੀਂ, ਤੇ ਹੋਰ ਕੁਝ ਦਿਖਾਉਣ ਵਾਲਾ?
ਤੇ ਚਲੋ ਜੀ ਆਪਾਂ ਫਿਰ ਹੁਣ ਮੇਰਾ ਮੂੰਹ ਆ ਦੁਖਣ ਵਾਲਾ ਦਿਖਾ ਦਿਓ। ਅਤੇ ਹੁਣ ਆਪਾਂ
ਆਪਣੇ ਸਬਸਕ੍ਰਾਈਬ ਆਪਣੀ ਫੈਮਿਲੀ ਹੁੰਦੀ ਆ, ਤਾਂ ਕਰਕੇ ਆਪਾਂ ਉਹ ਕਰਤਾ, ਠੀਕ ਹੈ, ਤੇ ਦਿਖਾਤਾ, ਜ਼ਰੂਰੀ ਹੁੰਦਾ ਹੈਗਾ।
ਤੇ ਚਲੋ ਜੀ ਹੁਣ ਆਪਾਂ ਮਿਲਦੇ ਹਾਂ ਦੋ ਮਿੰਟ ਬਾਅਦ। ਇਹ ਆਪਾਂ ਦੇਖਦੇ ਤੇ ਚੜਾਉਣੇ ਆ।
ਹਾਂ ਚਲੋ ਮਿਲਦੇ ਹਾਂ ਤੁਹਾਨੂੰ, ਚੜਾ ਕੇ ਦੇਖਦੇ ਹਾਂ ਪਹਿਲਾਂ ਆਪਾਂ ਵੀ ਕਿਹੜਾ ਸੋਹਣਾ ਲੱਗਦਾ ਉਹ ਸਿਲੈਕਟ ਕਰਕੇ ਆਪਾਂ ਉੱਪਰ ਲੈ ਲਾਂਗੇ। ਹੈਂ ਪੀਤੂ, ਪੀਤੂ ਦੇ ਕੱਪੜੇ ਦੱਸਿਓ ਭਾਈ, ਕੱਪੜੇ ਪੀਤੂ ਦੇ ਦੱਸਿਓ ਕਿਵੇਂ ਲੱਗੇ।
ਕਿਹੜਾ ਚੜਾਈਏ? ਪੀਤੂ ਦੱਸੂਗਾ ਤੂੰ ਕਿਹੜਾ ਚੜਾਈਏ। ਪੀਤੂ ਕੰਬਲ ਦੇ ਕਿਹੜਾ ਚੜਾਈਏ?
ਚਲੋ ਪੀਤੂ ਨੂੰ ਪੁੱਛ ਲਓ।
ਇਹ ਤਾਂ ਆਪਦੇ ਡੈਡੀ ਵਾਲੇ ਪਸੰਦ ਹੈ ਜੀ, ਮੈਨੂੰ ਪਤਾ ਹੀ ਹੈ।
ਹੂੰ ਹਾਂ ਓਏ
ਦੱਸੋ, ਸੋਚਦੀ ਦੇਖਿਆ ਸੀ।
ਡੈਡੀ ਵਾਲਾ ਆ, ਡੈਡੀ ਵਾਲਾ, ਡੈਡੀ ਵਾਲਾ ਕੰਗਾ।
ਚਲੋ
ਦੇਖੋ ਜੀ, ਆ ਚੜਾ ਤੇ ਆਪਾਂ ਦੋਨੇ ਗਲਾਫ। ਪੀਤੂ ਡਿੱਗਣਾ ਪਈ ਪੁੱਤ, ਇੱਧਰ ਹੋ ਜਾਓ। ਇਹਦੇ ਵਿੱਚ ਆਪਾਂ ਰਜਾਈ ਦਾ ਚੜਾਤਾ, ਇਹ ਚ ਨੀਚੇ ਕੰਬਲ ਵਾਲਾ, ਤੇ ਆ ਆਪਣੀ badsheet ਆ ਗਈ।
ਆ ਕੰਬਲ ਦੇ ਹਾਰ ਚਾਹੀਦਾ ਜੀ। ਆਪਣੀ ਨਵੀਂ badsheet ਵੀ ਵਿਛਾਈ ਦਿੱਤੀ, ਦੇਖ ਲਓ। ਪਿੱਤੇ ਇਧਰ ਹੋ ਪੁੱਤ, ਦਿਖਾਓ, ਦੂਰ ਕੱਢ ਕੇ ਦਿਖਾਓ।
ਹੂੰ ਦੇਖੋ ਜੀ badsheet ਤੇ ਉਹਨਾਂ ਦੇ ਕਲਰ, ਇਹਨਾਂ ਚੋਂ ਦੱਸਿਓ ਬਲੂ ਕਲਰ ਸੋਹਣਾ ਲੱਗਦਾ ਜਾਂ ਰੈੱਡ?
ਹਾਂ
ਮੈਨੂੰ ਲੱਗਦਾ ਹੈ ਸੋਨਾ। ਮੈਂ ਬਤਾਉਂ, ਤੁਸੀਂ ਮੰਮਾ ਨੇ ਨਹੀਂ ਬਤਾਉਣਾ। ਕਿਹੜਾ ਸੋਹਣਾ ਲੱਗਦਾ? ਮੈਂ ਹੁਣ ਬਤਾਉਂਗਾ, ਇਹਨੂੰ ਪਤਾ ਕਰ ਦੋ।
ਇੱਕ ਚੀਜ਼ ਆ ਵੀ ਰਹਿ ਗਈ ਸੀ ਵੀ ਦਿਖਾਉਣ ਵਾਲੀ, ਫੇਰ ਕਹਿ ਦੇਣਗੇ ਵੀ ਤੁਹਾਨੂੰ ਦਿਖਾਈ ਨਹੀਂ ਹੈਗੀ।
ਆ ਜਾਓ ਹੁਣ ਮੈਂ।
ਐ ਤਾਂ ਜਰਾਬਾਂ ਵੀ ਰਹਿੰਦੀਆਂ ਮਖੌਲ ਕਰੀ ਜਾਂਦੇ ਜੀ, ਚੌੜ ਕਰੀ ਜਾਂਦੇ, ਮਜ਼ਾਕ ਕਰੀ ਜਾਂਦੇ, ਹੱਸੀ ਜਾਂਦੇ ਆ।
ਆ ਥੈਲੀ ਲਿਆਂਦੀ ਹੈ
ਹੱਸਣਾ ਖੇਡਣਾ ਵੀ ਚਾਹੀਦਾ ਥੋੜਾ ਘਣਾ, ਹਨਾ ਵੀ ਤੂੰ?
ਤੇ
ਹਾਂਜੀ, ਆਪਾਂ ਦੋਵੇਂ ਖੇਡਦੇ ਬੈਟ ਬਾਲ, ਬੈਟ ਬਾਲ, ਖੇਲ ਖੇਲ ਖੇਲ।
ਹੂੰ ਚਲੋ ਜੀ ਹੁਣ ਆਪਾਂ ਪੀਤੂ ਦੀ ਰੀਲ ਬਣਾਉਣਾ ਇੱਕ ਅੱਧੀ ਸੋਹਣੀ ਜੀ, ਘੈਂਟ ਜੀ।
ਪਤਾ ਕਿਹੜਾ ਕਿਹੜਾ ਸੋਹਣਾ ਲੱਗਦਾ, ਉਹ ਤਾਂ ਦੱਸ ਦਈਏ। ਉਹ ਭੁੱਲ
ਹੂੰ
ਜਰਾਬਾਂ ਵੀ ਤੁਹਾਨੂੰ ਦਿਖਾ ਦਨੇ ਆ।
ਗਏ ਸੀ ਸਾਰੇ।
ਐਡੀ ਚੱਕਰ ਆ।
ਨਾ
ਨਹੀਂ ਨਹੀਂ ਯਾਰ,
ਉਹ ਉਹ ਮੈਨੂੰ ਕਿਹੜਾ
ਆਹ ਦੇਖਦਾ।
ਇਹ ਤਾਂ ਬੋਲੇ ਹੋ ਜਾਂਦੇ ਫਿਰ ਬੋਲੇ।
ਆ ਦੇਖੋ ਜੀ, ਇੱਕ ਇਹਨਾਂ ਦੀ ਲਿਆਂਦੀ ਸੀ ਸੌਕਸ,
ਕਿਹੜਾ
ਇਹ ਤੁਹਾਨੂੰ ਪਤਾ ਕਿਉਂ ਇਹਦਾ ਦਿਖਾਉਣ ਦਾ ਚਲੋ ਕੋਈ ਮਕਸਦ ਨਹੀਂ ਵੈਸੇ, ਇਹ ਜਿਹੜੀ ਸੌਕਸ ਆ ਨਾ ਪੂਰੀ ਘੈਂਟ ਆ, ਵਧੀਆ ਚਾਹੇ ਇਹ ਆਪਣਾ ਉੱਥੇ ਨਾ ਫੈਕਟਰੀ ਆ,
ਲੌਂਗ ਸੌਕਸ ਨੇ ਠੰਡ ਦੇ ਵਿੱਚ। ਇਹਦਾ ਮਕਸਦ ਹੈਗਾ ਜੀ ਵਧੀਆ ਚ ਕੰਪਨੀ ਦੀ ਆ, ਕੰਪਨੀ ਦੀ ਆ, ਵਧੀਆ ਚ ਮੋਟੀ ਆ ਤੇ ਸੌ ਰੁਪਏ ਦੀਆਂ ਤਿੰਨ ਜਰਾਬਾਂ ਨੇ ਤੇ ਕੋਈ ਕੋਈ ਖਰਾਬ ਹੋਣ ਦਾ ਇਹ ਨਹੀਂ ਹੈਗਾ ਵੀ ਅਗਲਾ ਕਹਿੰਦਾ ਲਾਸਟਿਕ ਲੂਜ਼ ਹੋ ਜੂ, ਇਹਦਾ ਜਮਾ ਗਾਰੰਟੀ ਆ।
ਸਿੱਧੀ ਫੈਕਟਰੀ ਚੋਂ ਲੈ ਕੇ ਆਇਆ। ਹਾਂ ਫੈਕਟਰੀ ਚੋਂ ਲੈ ਕੇ ਆਇਆ ਸਿੱਧੀਆਂ।
ਤੁਹਾਨੂੰ ਇਹਦੀ ਦੁਬਾਰੇ ਵੀਡੀਓ ਵੀ ਪਾ ਦਾਂਗੇ ਵੀ ਲਾਸਟਿਕ ਖਰਾਬ ਹੁੰਦਾ ਜਾਂ ਨਾ।
ਹੂੰ ਮੈਂ ਨਾ ਪਿਛਲੀ ਵਾਰ ਇਹਨਾਂ ਤੋਂ ਉਹ ਲੈ ਕੇ ਆਇਆ ਸੀ ਕੀ ਟਰੈਕ ਸੂਟ, ਟਰੈਕ ਸੂਟ ਪੀਤੂ ਦਾ ਵੀ ਉਹਨਾਂ ਦੇ ਟਰੈਕ ਸੂਟ ਲੈ ਕੇ ਆਇਆ, ਫੈਕਟਰੀ ਹੈਗੀ ਤੇ ਟਰੈਕ ਸੂਟ ਦੇ ਹਜੇ ਤੱਕ ਬੂਰ ਨਹੀਂ ਆਇਆ, ਦੋ ਸਾਲ ਹੋ ਗਏ, ਜੀ ਅੱਕ ਗਿਆ ਪਾ ਪਾ ਕੇ,
ਉਹਨਾਂ ਤੋਂ ਬਹੁਤ ਕੱਪੜੇ ਲੈ ਕੇ ਆਉਣੇ ਆ। ਆ ਵੀ ਪੀਤੂ ਦਾ ਵੀ ਉਹਨਾਂ ਤੋਂ ਲਿਆਂਦਾ ਸੀ। ਉਧਰ ਉਧਰ ਉਧਰ
ਕਿੰਨੇ ਭੁੱਲ ਗਏ।
ਇੱਕ ਇਨਰ ਲਿਆਂਦਾ ਗਾ।
ਪਾ ਪਾ ਕੇ। ਮੈਂ ਮੰਨ ਲਓ ਟਰੈਕ ਸੂਟ ਆ ਨਾ ਜਿਹੜਾ, ਉਹ ਕਿੰਨਾ ਟਾਈਮ ਪਾ ਲਿਆ ਵੀ ਉਹਦੇ ਉੱਤੇ ਬੂਰ ਨਹੀਂ ਆਇਆ ਹਨਾ।
ਬਸ। ਹੂੰ
ਉਹਦੇ ਨਾਲ ਦਾ ਘੱਟੋ ਘੱਟ ਦੋ ਹਜ਼ਾਰ ਪੱਚੀ ਸੌ ਦਾ ਮਿਲਦਾ ਟਰੈਕ ਸੂਟ ਬਾਹਰੋਂ, ਮੈਂ ਉੱਥੋਂ ਬਾਰਾਂ ਸੌ ਦਾ ਹਜ਼ਾਰ ਰੁਪਏ ਦਾ ਲੈ ਕੇ ਆਇਆ ਸੀ।
ਅਗਲਾ ਕਹਿੰਦਾ ਵੀ ਸੌ ਦੀਆਂ ਤਿੰਨ ਪਤਾ ਨਹੀਂ ਕੀ ਮੇਰੀਆਂ ਹੋਣੀਆਂ ਨਾ, ਖਰਾਬ ਹੋਣਗੀਆਂ। ਸੌ ਦੇ ਤਿੰਨ ਮੈਂ ਵੀ ਲੈਤੀਆਂ ਸੀ।
ਆ ਲੈ ਕੇ ਆਇਆ, ਦੇਖੋ ਤੁਸੀਂ ਉਹ ਦਿਖਾਓ।
ਸੌ ਦੀਆਂ ਤਿੰਨ ਇੱਕ ਹੋਰ ਲੈਤੀਆਂ ਨੇ, ਉਹ ਵੀ ਤੁਹਾਨੂੰ ਦਿਖਾ ਦਿੰਦੀ ਆ ਮੈਂ। ਉਹ ਜਮਾ ਬੇਕਾਰ ਨੇ, ਇੰਨੀਆਂ ਗੰਦੀਆਂ।
ਹਾਂ ਜਮਾ ਆਹ ਦੇਖੋ ਕਿੰਨੀ, ਵੈਸੇ ਹੀ ਪਤਾ ਲੱਗ ਜਾਂਦਾ।
ਤੇ ਆਹ ਸੌ ਦੀਆਂ ਤਿੰਨ ਬਹੁਤ ਜ਼ਿਆਦਾ ਨਾ ਇਹਨਾਂ 'ਚ ਸਮੈਲ ਆਵੇ।
ਹੂੰ
ਡੈਡੀ, ਆਪਾਂ ਇੰਨਾ ਵੀ ਭੁੱਲ ਭੁੱਲ ਗਿਆ ਵੀ ਫੋਟੋ ਖਿੱਚਣ ਦੀ।
ਆ ਸੀ
ਹੂੰ ਆਹ ਸੌਕਸ ਲੈ ਕੇ ਆਏ ਸੀ ਨਾ, ਇਹ ਇਹ ਜਮੀ ਬੇਕਾਰ ਨਿਕਲੀਆਂ, ਮੂਹਰੋਂ ਨਾ ਫਟ ਗਈਆਂ, ਜਦੋਂ ਪਾਉਣੇ ਆ ਮੂਹਰੋਂ ਇੱਥੋਂ ਫਟ ਜਾਂਦੀਆਂ ਨੇ।
ਇੱਕ ਮੈਂ ਆਹ ਹੋਰ ਲੈਤੀਆਂ ਸੀ ਸੌ ਦੀਆਂ ਤਿੰਨ, ਜਮਾ ਬੇਕਾਰ ਖਰਾਬ। ਇਹ ਨਾ ਉਹਨਾਂ ਨੇ ਪੈਕਿੰਗ ਨਹੀਂ ਖੋਲਣ ਦਿੱਤੀ, ਐਂ ਲੈ ਲਈਆਂ।
ਤੁਸੀਂ ਆਖੋਗੇ ਇਹ ਕੀ ਚੀਜ਼ਾਂ ਦਿਖਾਈ ਜਾਂਦੇ ਆ, ਪਰ ਇਹ ਚੀਜ਼ਾਂ ਦਿਖਾਉਣੀਆਂ ਸਾਡਾ ਮਕਸਦ ਚੰਗਾ ਮੈਸੇਜ ਦੇਣ ਦਾ ਵੀ, ਚੰਗੀ ਚੀਜ਼ ਦਿਖਾਉਣ ਦਾ ਪਤਾ, ਮਾੜੀ ਚੀਜ਼ ਚੰਗੀ ਚੀਜ਼ ਦਿਖਾਉਣ ਦਾ YouTube ਦਾ ਪਹਿਲਾ ਹੱਕ ਬਣਦਾ ਦਿਖਾਉਣ ਦਾ, ਦੱਸਣ ਦਾ ਵੀ ਕੀ ਚੀਜ਼ ਕੀ ਹੈ ਨਾ।
ਆ ਸਿਆਉਣਾ ਨਾ ਹੋਵੇ। ਅਗਲਾ ਕਹਿੰਦਾ ਵੀ ਆਹ ਐਡੀਟਾਸ ਐਵੇਂ ਐ ਲੈ ਲਓ। ਇਹ ਜਮਾ ਉਹ ਵਧੀਆ ਨਹੀਂ ਲੱਗੀਆਂ।
ਆਹ ਚੀਜ਼ਾਂ ਦੇਖੋ, ਕਿੱਥੇ ਤਾਂ ਆਹ ਚੀਜ਼, ਕਿੱਥੇ ਉਹ ਚੀਜ਼।
ਹੈ ਆ ਵੀ ਸੌ ਦੀਆਂ ਤਿੰਨ ਹੈ, ਇਹ ਵੀ ਸੌ ਦੀਆਂ ਤਿੰਨ।
ਹਾਂ, ਇਹ ਚੀਜ਼ ਬਹੁਤ ਫਰਕ ਆ, ਫੈਕਟਰੀ 'ਚ ਸਿੱਧੀ ਮੰਨ ਲਓ ਲੈ ਕੇ ਆਏ ਆਪਾਂ। ਚਲੋ ਹੁਣ ਮਿਲਦੇ ਹਾਂ ਆਪਾਂ ਅਗਲੇ ਬਲੌਗ ਦੇ ਵਿੱਚ।
ਅਗਲੇ ਵਲੌਗ ਦੇ ਵਿੱਚ ਮਿਲਦੇ ਆ ਜੀ, ਸਾਨੂੰ ਦਿਓ ਇਜਾਜ਼ਤ।
ਕੋਈ ਗਲਤੀ ਮਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ, ਬਸ ਜ਼ਿਆਦਾ ਬੋਲ ਗਏ ਥੋੜਾ ਜਿਹਾ ਆਹ ਬਲੌਗ ਦੇ ਵਿੱਚ ਅਸੀਂ। ਤੇ ਜੋ ਆਪਾਂ shopping ਕਰੀ ਸੀ ਇਹਨਾਂ ਬਾਰੇ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਕੋਈ ਚੀਜ਼ ਕਿੱਦਾਂ ਲੱਗੀ, ਸੋਹਣੀ ਲੱਗੀ ਜਾਂ ਨਹੀਂ ਲੱਗੀ।
ਡੈਡੀ, ਡੈਡੀ,
ਤੇ ਮਿਲਦੇ ਹਾਂ।
ਡੈਡੀ।
ਤੇ ਸਾਰਿਆਂ ਨੂੰ ਜੀ ਹੈਪੀ ਨਿਊ ਇਅਰ ਮੇਰੇ ਵੱਲੋਂ, ਤੇ ਤੁਸੀਂ ਵੀ ਵਿਸ਼ ਕਰੋ ਜੀ।
ਹਾਂਜੀ, ਮੇਰੇ ਵੱਲੋਂ ਵੀ ਹੈਪੀ ਨਿਊ ਇਅਰ ਤੇ ਲੱਖ ਲੱਖ ਮੁਬਾਰਕਾਂ ਨਵੇਂ ਸਾਲ ਦੀਆਂ। ਤੇ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਸੀਂ ਵੀ ਬੋਲੋ ਰਵ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਓਕੇ, ਬਾਏ ਬਾਏ ਕਰ ਦੋ।
Bye bye.